ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬੋਬੋ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ
ਇਹੋ ਚੀਜ਼ ਮਈ ਉਹ ਬਟਾਲੇ ਦੇ ਪੰਦਰਾਂ ਕਿਲੋ ਤੇ ਪੱਕਾ ਹੀ ਬੱਚਾ
ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪੰਜ ਝੋਟੀਆਂ ਹਰਿਆਣੇ ਦੀਆਂ
ਪੰਦਰਾਂ ਕਿਲੋ।
ਤੇ ਦੋ ਚਾਰ ਝੋਟੀਆਂ ਆਪਣੇ ਇੱਧਰ ਦੀਆਂ ਵਿਖਾਲਾਂਗੇ
ਜਲੰਧਰ ਅਨਮੋਲ
ਤੇ ਨਾਲ ਇੱਕ ਦੋ ਗਾਂ ਵਿਖਾਲਾਂਗੇ
ਤੁਸੀਂ ਵੇਖ ਲਈ ਹੋਣੀ ਬੰਦ ਤੁਸੀਂ
ਤੇ ਬਾਕੀ ਪੁੱਛਦੇ ਹਾਂ ਡਿਟੇਲ ਵੀਰ ਜੀ ਨੂੰ ਤੇ ਕਰਦੇ ਹਾਂ ਗੱਲਬਾਤ।
ਪੰਦਰਾਂ ਕਿਲੋ ਪੱਕਾ ਗਰੰਟੀ ਭਾਰੀ ਨਹੀਂ ਹੋਈ, ਹੌਲੀ ਜਿਹੀ ਭਾਰੀ ਹੋਈ।
ਇੱਕ ਆਹ ਮੱਝ ਵਿਖਾਲਾਂਗੇ ਗੱਭਣ,
ਜੀ ਵਧੀਆ ਤੇ ਜੇ ਜਲਾਨ ਦੀ ਤੇ ਮਿਲ ਜੂ ਪੰਜ ਹਜ਼ਾਰ
ਬਾਕੀ ਪੁੱਛਦੇ ਹਾਂ ਡਿਟੇਲ।
ਦੁੱਧ ਕਿੰਨਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਹੋਰ ਕੀ ਹਾਲ ਜੋ? ਚਲੋ ਵਧੀਆ ਚਾਹੀਦਾ।
ਤੇ ਸਭ ਤੋਂ ਪਹਿਲਾਂ ਧੰਨਵਾਦ ਉਹ ਮਾਲਕ ਦਾ, ਓਟ ਆਸਰਾ ਕਲਗੀਧਰ ਪਾਤਸ਼ਾਹ ਦਾ। ਬਾਕੀ ਸਾਰੇ ਵੀਰ ਭੈਣ ਭਰਾ ਜਿਹੜੇ Pala Dairy Farm ਰਹਿੰਦੇ ਆ, ਮੇਰੇ ਤੋਂ ਪਿਆਰ ਭਰੀ ਤੁਹਾਨੂੰ ਸਤਿ ਸ੍ਰੀ ਅਕਾਲ।
ਹਾਂਜੀ
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ ਹਾਂਜੀ,
ਮਾਲ ਆਪਣੇ ਦਾ ਬਾਕੀ ਸੋਇਆ ਸੋਇਆ ਵਾ, ਇੱਕ ਝੋਟੀ ਗੱਭਣ ਆ ਤੇ ਬਾਕੀ ਗਾਂ ਵੀ ਇੱਕ ਵੈੜ ਹੈਗੀ ਆ, ਹੋਰ ਹੀ ਮਈਆਂ ਇੱਕ ਦੋ ਹੋਰ ਹੁਣ ਵੀ ਆਈਆਂ ਸੀ ਚੰਗੀਆਂ ਤੇਰਾਂ ਚੌਦਾਂ ਕਿਲੋ ਵਾਲੀਆਂ, ਉਹ ਵੀਡੀਓ 'ਚ ਨਹੀਂ ਪਾਉਣੀਆਂ, ਉਹ ਕੱਲ੍ਹ ਜਾਂ ਪਰਸੋਂ ਪਾਵਾਂਗੇ, ਵੀਡੀਓ ਬਾਹਰ ਆ, ਹੁਣ ਇਹ ਲਿਆ ਕੇ ਲਾਈਆਂ ਵਾ ਚੋ ਚਾ ਕੇ, ਤੇ ਉਹ ਨਹੀਂ ਪਾਉਣੀਆਂ, ਚੰਗੀਆਂ ਮਈਆਂ ਉਹ ਵੀ।
ਠੀਕ ਹੈ ਜੀ। ਹਾਂਜੀ, ਗਾਵਾਂ ਵੀ ਹੈਗੀਆਂ ਇੱਕ ਦੋ। ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਚਲੋ ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਇਹੋ ਮਾਲ ਜਿਹੜਾ ਹੁਣ ਪਾਉਣਾ ਤੁਹਾਡੇ ਸਾਹਮਣੇ ਆ।
ਹਾਲੀ ਠੀਕ ਠੀਕ ਹੈ, ਠੀਕ ਹੈ ਜੀ। ਖੋਲੀਏ ਖਾਲੀਏ।
ਆ ਪਹਿਲਾਂ ਕੋਈ ਤੁਹਾਡੀ ਤਾਜ਼ੀ ਸੂਈ ਹੈ, ਚੌਕੀ ਗੱਡੀ
ਪਹਿਲੇ ਸੂਏ ਸੂਈ ਖੋਲੋ ਜੀ। ਪਹਿਲਾ ਸੂਆ ਆ ਗਿਆ, ਚੌਕੀ ਕਟੀ।
ਚੌਕੀ ਵੇ ਲੇਵਾ ਕਰ ਕਕੜੀ ਆਹ ਬੱਚਾ ਲਾ ਗਿਆ ਮੂੰਹ।
ਠੀਕ ਹੈ ਜੀ,
ਵੇਖ ਕੱਟੀ ਕਿੱਥੇ ਰੋਗ ਰੋਗ ਦਾ ਥਾਂ ਲਗਾ, ਪਹਿਲਾਂ ਕੱਟੀ ਚੌਕੀ ਆ ਜੀ ਹੈਂ।
ਠੀਕ ਹੈ ਜੀ। ਲੈ ਗਾਂਹ ਕਰ ਦੋ ਮੜੀ ਨਹੀਂ ਆ, ਲੈ ਆਓ ਬਸ।
ਵੇਖ ਬਾਕੀ ਸੀਲ ਇੱਧਰ ਵੇਖੋ, ਸੀਲ ਇੰਨੀ ਹੈ ਤੂੰ ਗਾਈ ਹੁੰਦੀ ਥੱਲੇ।
ਠੀਕ ਹੈ ਜੀ।
ਆ ਤੁਹਾਨੂੰ ਖਾ ਲੈਣਾ ਵਾ,
ਦੁੱਧ ਕਿੰਨਾ ਕੁ ਆ ਗਿਆ ਜੋ?
ਉਹਦਾ ਗੋਲਾ ਹੋਣਾ ਦਸ ਕਿਲੋ।
ਅਜੇ ਬੋਲਾ ਹੀ ਦਸ ਕਿਲੋ।
ਦਸ ਕਿਲੋ ਦੁੱਧ ਪੱਕਾ ਹੋਊਗਾ। ਤੇ ਬਾਕੀ ਸੀਲ ਠੰਡੀ ਇੰਨੀ ਵੀ ਜਿੱਦਾਂ ਗਾਈ ਹੁੰਦੀ ਕਿਤੇ।
ਠੀਕ
ਆ ਵੇਖੋ, ਇਹਨੂੰ ਪਤਾ ਲੱਤ ਮਾਰਨੀ ਆ ਤੇ ਬਹੁਤੀ ਜ਼ਿਆਦਾ ਠੰਡੀ ਆ।
ਠੀਕ ਠੀਕ ਹੈ ਜੀ। ਆਹ ਬੱਚਾ ਆ ਗਿਆ ਜੋ,
ਕਟਾ ਮਗਰ ਕਟਾ ਕੁੱਟੀ
ਵੇਖੋ ਕੱਟੀ ਮਗਰ ਤੇ ਕਟਾ ਵਾ, ਤੇ ਵੇਖੋ ਝੋਟੀ ਕਿੰਨਾ ਡਿਜ਼ਾਈਨ ਕਿੰਨੀ ਸਾਫ਼ ਆ।
ਕਟਾ ਆ ਗਿਆ ਮਗਰ। ਠੀਕ ਹੈ ਜੀ।
ਹਾਂਜੀ, ਰੇਟ ਦਾ ਬਹੁਤਾ ਨਹੀਂ ਕਰਨਾ, ਜਾਇਜ਼ ਕਰਾਂਗੇ।
ਤੇ ਦੱਸੋ ਰੇਟ। ਹਾਂਜੀ ਦੱਸੋ।
ਦੇ ਦਾਂਗੇ ਇੱਕ ਵੀਹ।
ਇੱਕ ਵੀਹ ਦੀ।
ਇਹ ਮੰਗਣ ਨੂੰ ਇੱਕ ਵੀਹ ਮੰਗੀਏ, ਇੱਕ ਪੰਦਰਾਂ ਮੰਗੀਏ, ਇਹ ਇੱਕ ਛੇ ਦੀ ਹਾਨਾ ਦੇਣੀ, ਇੱਕ ਛੇ ਦੀ ਹਾਨਾ ਕੱਟੀ ਦੇਵਾਂਗੇ।
ਹਾਂਜੀ, ਇੱਕ ਛੇ ਦੀ। ਹਾਂ, ਨਹੀਂ ਜੈਸ ਨੋ ਹੀ।
ਪਹਿਲੇ ਅਸੀਂ ਉਹ ਦਸ ਕਿਲੋ ਬੋਲਾ ਤੇ ਕੱਟੀ ਵੇਖੋ ਕਿਦਾਂ ਦੀ ਆ, ਨੀਲੀ, ਅੱਗੋਂ ਪਿੱਛੋਂ ਵੇਖੋ ਸਾਰੇ ਪਾਸੇ ਪੂਰੇ।
ਠੀਕ ਹੈ ਜੀ। ਹਾਂਜੀ,
ਕਈਆਂ ਦਾ ਅੱਗਾ ਚੰਗਾ ਹੁੰਦਾ, ਕਈਆਂ ਦੇ ਪਿੱਛਾ ਚੰਗਾ ਹੁੰਦਾ, ਇਹਦਾ ਅਗਾੜ ਵੀ ਚੰਗੀ ਤੇ ਪਿਛਾੜ ਵੀ ਚੰਗੀ।
ਠੀਕ ਹੈ ਜੀ,
ਵੀ ਕਿੱਥੇ ਦਾ ਗੁਰੂ ਥਾਂ ਲੱਗਾ।
ਠੀਕ ਹੈ ਜੀ।
ਖੋਲੋ ਆ ਵੀ
ਖੋਲੋ ਜੀ ਦੋ ਨੰਬਰ ਵਾਲੀ
ਹਾਲ ਸਿੰਘ ਮੜੇ ਮੈਂ ਤੇ ਗਾੜੀ ਵੇਖ ਕਿਦਾਂ ਚਿਪਰਾਂ ਘੜ ਘੜ ਲਈਆਂ।
ਖੋਲੋ।
ਖੋਲੋ ਖੋਲੋ। ਹਾਂਜੀ, ਖੋਲੋ ਜੀ।
ਇਹ ਵਿੱਚ ਦੂਜਾ ਸੂਆ ਝੋਟੀ ਆ।
ਦੂਜਾ ਸੂਆ ਝੋਟੀ।
ਉਧਰ ਉਧਰ ਦੀ ਝੋਟੀ ਏ, ਉਧਰ ਦੀ ਉਧਰ ਉਧਰੋਂ ਲੈਂਦੀ ਆ ਕੇ ਆਪ ਜਾ ਕੇ।
ਇਹ ਉਧਰ ਦੀ ਆ ਗਈ ਹਰਿਆਣੇ। ਠੀਕ ਹੈ ਜੀ।
ਦੂਜਾ ਸੂਆ ਦੁੱਧ ਦੁੱਧ ਹੋਊਗਾ ਜ਼ਿਆਦਾ, ਤੇਰਾਂ ਵੀ ਹੋਇਆ ਚੌਦਾਂ, ਬਾਰਾਂ ਕਿਲੋ ਦਾ ਪੱਕਾ ਲੀਟਰ ਵਾਲਾ ਹੋਊਗਾ।
ਹਾਂਜੀ, ਠੀਕ ਹੈ ਜੀ। ਦੂਜੇ।
ਠੰਡਾ ਪਾਣੀ ਵਰਗਾ, ਡੇਢ ਪੌਣੇ ਦੋ ਕਿਲੋ ਗਾੜ ਹੋਊ ਝੋਟੀ।
ਠੀਕ ਹੈ ਜੀ।
ਮਾੜਾ ਸਿੰਘ ਸੁੰਗ ਐ ਵਿਖਾ ਦੇ ਕਿਦਾਂ ਭੌਰ ਕਾਲੀ ਜਾਮ ਵਰਗੀ ਏ।
ਹਾਂਜੀ ਹਾਂਜੀ, ਲੈ ਜਾਓ ਜੀ, ਲੈ ਜਾਓ।
ਇੰਨੀ ਠੰਡੀ ਆ ਵੀ ਭਾਵੇਂ ਲੰਮੇ ਪੈ ਕੇ ਚਲੋ।
ਠੀਕ ਹੈ ਜੀ।
ਲੈ ਤਾਂ ਖਾ ਦਿਓ ਨਾ।
ਠੰਡੀ ਬੜੀ ਏਡੀ ਕਰਮ ਵਾਲੀ ਆ, ਭਾਵੇਂ ਇਹਨੂੰ ਇੱਟ ਦਾ ਬੰਦੇ, ਜੇ ਇੱਟ ਤੋਂ ਵੀ ਧੂ ਕੇ ਲੈ ਜਾਊਗੀ ਤੇ ਮੈਂ ਤਾਂ ਪੈਸੇ ਨਹੀਂ ਲਵਾਂਗੇ।
ਹਾਂਜੀ, ਠੀਕ ਆ।
ਸਿੰਘ ਵੇ, ਇਹ ਕਿਹੜਾ ਬਣਾਇਆ ਕਿਤੇ ਵੇ
ਹਾਂਜੀ, ਐਨ ਐਨ ਕਰ ਦੋ ਮਾੜਾ ਮੂੰਹ। ਠੀਕ ਹੈ।
ਕਾਲੀ ਪਹੁੰਚ ਜਾਵਾਂਗੇ ਕਿ ਮੈਂ ਵਾਂ।
ਲੇਵਾ ਵੇਖ
ਮਗਰ ਬੱਚਾ ਵੀ ਆ ਗਿਆ ਜੋ।
ਬਾਕੀ ਕੱਦ ਬੜਾ ਵੱਡੀ ਆ, ਨਿੱਕੀ ਜਿਹੀ ਨਿੱਕੀ,
ਹਾਂਜੀ,
ਬੱਚਾ ਮਗਰ ਤੇ ਕੱਟਾ ਸੂਈ ਨੂੰ ਵੀਹ ਦਿਨ ਹੋ ਗਏ ਆ
ਕੱਦ
ਠੀਕ ਹੈ ਜੀ। ਕਟਾ
ਤੇ
ਕੁੱਦ ਬੜਾ ਵੱਡਾ
ਮਗਰ।
ਦੁੱਧ ਉਹਦਾ ਪਿੱਛੋਂ ਵੀ ਵੱਧ ਮਿਣ ਕੇ ਲਿਆ ਵਾ
ਵਾ ਤੇ
ਹਾਂਜੀ,
ਤੇ ਹੈ ਵੀ ਜ਼ਿਆਦਾ ਵਾ, ਪਰ ਬਾਰਾਂ ਕਿਲੋ ਜਿਹੜਾ ਪੱਕਾ ਲੀਟਰ ਵਾਲਾ ਹੋਊਗਾ,
ਬਾਰਾਂ ਕਿਲੋ ਲੀਟਰ ਆ।
ਲੀਟਰ ਖੰਡਾ ਕਰ ਕਿਉਂ ਕਿਉਂ ਜ਼ਿਆਦਾ ਚੰਗੀ ਆ।
ਲੀਟਰ ਵਾਲਾ। ਤੇ ਕਾਲੀ ਭੌਰ ਸਿੱਧੀ ਵੇਖ, ਮੈਂ ਸਿੱਧੀ ਵੇਖ ਲੈ ਮੈਂ ਕਿੱਡੀ ਓ ਵੇਖ ਖੁੱਲਾ ਹੈ ਕੱਟਾ ਏ ਮਗਰ
ਹਾਂਜੀ, ਮਗਰ ਕਟਾ ਆ ਗਿਆ। ਠੀਕ ਹੈ ਜੀ।
ਆਹ ਬੱਚਾ ਗਾੜੀ ਖਵਾ ਲਓ।
ਠੀਕ, ਹਾਂਜੀ, ਵਿਖਾਲਦਾ।
ਬੱਚਾ ਗਾੜੀ ਆ।
ਚਲੋ ਦੱਸੋ ਰੇਟ। ਵਿਖਾਲਦਾ ਬੱਚਾ ਪਹਿਲਾਂ ਹੀ।
ਵੇਖ ਲੇਵਾ ਇਧਰ ਮੈਂ ਕਿੱਦਾਂ ਲੱਗਾ, ਇਹ ਪਸਮਾਨ ਨਹੀਂ ਲੱਗਾ, ਕਸ ਪਸਮਾਨ ਵਾਲੀ ਹੈ ਨਾ ਐ ਲਈ ਫਿਰਦੇ ਜਿੱਦਾਂ ਕਿਤੇ ਕਰਮਾਂ ਵਾਲੀ। ਵੇਖ ਹੁਣ ਲੇਵਾ ਵੇਖ, ਬਾਰਾਂ ਕਿਲੋ ਦੁੱਧ ਆ, ਪੌਣੇ ਦੋ ਕਿਲੋ ਗਾੜੂ।
ਹਾਂਜੀ,
ਨਾੜਾਂ ਵਿਖਾ ਦੇ ਇਧਰੋਂ ਮਣੀਆਂ ਵੇਖ ਲੈ ਕਿੱਦਾਂ ਚਾਰ ਫਿਰ ਨਾੜਾਂ ਖੱਟੀ ਦੇ। ਇਧਰ ਵੇਖ, ਚੱਲ ਪੁੱਤ, ਉੱਥੇ ਹੀ ਨਸਲ ਹੋਈ ਨਹੀਂ ਜਿੱਥੇ ਖਲੋ ਜਾਂਦੀ ਆ। ਤੇ ਆਹ ਵੇਖ ਇਧਰ ਨਾੜਾਂ ਲੱਗਾ ਕਿ ਨਹੀਂ ਜਿੱਦਾਂ ਬਿਜਲੀ ਘਰ ਬਣਿਆ ਅਸਲੇ।
ਠੀਕ ਹੈ ਜੀ।
ਆ ਵੇ
ਚਲੋ
ਚਲੋ ਦੱਸੋ ਰੇਟ।
ਕੱਦ ਕਾਠ ਬਹੁਤ ਚੰਗਾ, ਭੋਰ ਕਾਲੀ ਆ। ਇਹਦਾ ਮੁੱਲ ਜਿਹਨੇ ਮਰੀ ਇੱਕ ਲੱਖ ਤੇ ਤੀਹ ਹਜ਼ਾਰ ਦੀ ਝੋਟੀ ਜਾਣੀ ਹੈ।
ਇੱਕ ਲੱਖ ਤੀਹ ਦੀ।
ਨਾ ਇੱਕ ਤੀਹ ਦੀ, ਨਾ ਇੱਕ ਪੰਜੀ ਦੀ, ਕਿਉਂ ਵੇਚਣੀਆਂ ਵਾ ਹੋਰ ਆ ਜਾਣਗੀਆਂ।
ਹਾਂਜੀ ਹਾਂਜੀ,
ਇਹ ਵੀਹ ਦੀ ਵੀ ਨੀ ਕਰਨੀ, ਵੀਹ ਤੋਂ ਥੱਲੇ ਕਰ ਦੇਣੀ ਆ, ਵੀਹ ਤੋਂ ਥੱਲੇ ਕਰ ਦੇਣੀ ਆ ਵੀ ਜਿਹੜਾ ਕੋਈ ਵੀਰ ਭੈਣ ਭਰਾ ਵੇਖੇ ਆ ਉਹ ਕਹੇ ਵੀ ਲੈ ਲਵਾਂ।
ਵੀਹ ਤੋਂ ਵੀ ਥੱਲੇ। ਹਾਂਜੀ, ਠੀਕ ਹੈ ਜੀ।
ਤੇ ਚਲੋ ਜਿਹੜਾ ਕਰਮਾਂ ਵਾਲਾ ਹੋਊਗਾ, ਨਹੀਂ ਦੇਖਿਆ ਤੇ
ਹਾਂਜੀ ਹਾਂਜੀ,
ਖੜਦੀ ਕਿਸੇ ਕਰਮਾਂ ਵਾਲੀ ਜਿਹਦੇ ਕਰਮਾਂ 'ਚ ਲੈ ਜਾਣੀ ਆ।
ਠੀਕ ਹੈ ਜੀ। ਹਾਂਜੀ, ਇੱਕ ਸੋਲਾਂ ਦੀ।
ਇਹ ਇੱਕ ਸੋਲਾਂ ਦੀ ਦੇਵਾਂਗੇ। ਹਾਂ ਨਾ ਇੱਕ ਸੋਲਾਂ ਦੀ, ਬਾਰਾਂ ਕੋਲ ਦੁੱਧ ਹੋਊਗਾ, ਵੱਡੀ ਮਹੀਂ, ਚਵਾ ਪਸਮਾ ਇੱਕ ਰੰਗ ਕਾਲੀ, ਸਾਰੀ ਸਾਫ ਆ।
ਪਿੱਠ ਪੁੜਾ ਵੇ ਮੜੀ ਪਛਾਂ ਵਿਖਾ ਦੇ ਕਿੱਡੀ ਲੰਮੀ ਮੈਂ
ਤੇ ਬਾਕੀ ਭੈਣ ਭਰਾ ਸਿਆਣੇ ਵੇਖ ਲੈਣੀ ਸਾਰੇ।
ਠੀਕ ਹੈ ਜੀ। ਹਾਂਜੀ,
ਆ ਖੋਲੋ ਆ ਵੀ, ਆਈ ਝੋਟੀ ਆਪਣੇ ਕੋਲ ਆਈ ਆ।
ਵੇ, ਮੈਂ ਲੰਮੀ ਕਿੱਡੀ ਆ। ਸਾਰੇ ਡੰਗਰ ਚਲੋ ਆਪੋ ਆਪਣੇ ਚੰਗੇ ਆ। ਜਾ ਪਿਆ ਲਿਆ ਕੇ ਇਹਦੇ ਥਣ ਪੰਜ ਆ, ਪੰਜ ਥਣ ਆ।
ਪੰਜ ਥਣ।
ਦੁੱਧ ਦੇ ਝੋਟੀ ਕੋ ਜ਼ਿਆਦਾ ਹੀ ਕੱਲ ਦੀ ਆਪਣੇ ਕੋਲ ਆਈ ਹੋਇਆ ਜੀ ਨਹੀਂ ਲਿਆ ਦੁੱਧ ਹੁਣ ਦਸ ਹੀ ਕਿਲੋ ਆ, ਉਹਦਾ ਦੁੱਧ ਬਾਰਾਂ ਤੇਰਾਂ ਕਿਲੋ।
ਠੀਕ ਹੈ ਜੀ।
ਇਹ ਤਾਂ
ਜੌੜਾ ਚੋਣ ਜਾਣ ਚੰਗੀ ਹੈ, ਜਿਹੜੀ ਗੱਲ ਹੀ ਗਾਂ ਦੀ ਹੈ ਨਾ।
ਇਹਦੀ ਜ਼ਿਆਦਾ ਗੱਲ ਗਾਂ ਦੀ।
ਇਹ ਸੂਆ ਕਿੰਨਾ ਆ ਗਿਆ ਜੋ?
ਸੂਆ ਤਾਂ ਪਹਿਲਾਂ ਹੀ ਆ,
ਪਹਿਲਾ ਸੂਆ।
ਸੂਆ ਪਹਿਲਾ ਵਾ,
ਸੂਆ ਪਹਿਲਾਂ ਹੀ ਆ ਤੇ ਦੁੱਧ ਦਸ ਕਿਲੋ ਠੰਡਾ ਕਰਕੇ ਭਾਵੇਂ ਕੋਈ ਦਸ ਡੰਗ ਚੋਵੇ, ਤੇ
ਹਾਂਜੀ,
ਕੋਈ ਨਹੀਂ ਬਾਰਾਂ ਤੇਰਾਂ
ਜੇ ਘੱਟ ਜੇ ਦਸਾਂ ਦੁੱਧ ਅਸੀਂ ਪੈਸੇ ਦੇਵਾਂਗੇ ਉਹਨੇ ਜਿੰਨੇ ਜਿੰਨ
ਜ਼ਿਆਦਾ ਹੀ ਦੁੱਧ।
ਠੀਕ ਹੈ, ਠੀਕ ਹੈ ਜੀ।
ਹੁਣ ਦਸ ਹੋਊਗਾ, ਉਦੋਂ ਜ਼ਿਆਦਾ ਪ੍ਰਾਈਸ ਵਗੈਰਾ ਰਾਤ ਦੀ ਆ ਗਈ ਆ।
ਤੇ ਬਾਕੀ ਬੱਚਾ ਇਹਦਾ ਤਾਜ਼ਾ ਪੰਦਰਾਂ ਦਿਨਾਂ ਦਾ ਹੀ ਆ।
ਤੇ ਖਾਲ ਦੇ ਮਗਰੋਂ ਅੱਗੋਂ ਬਹਿ ਬੁੱਢੇ ਸਾਡਾ ਖਾਲ ਦੇ
ਠੀਕ ਹੈ ਜੀ।
ਜ਼ਿਆਦਾ ਚੰਗੀ ਆ ਉਹ। ਬਾਕੀ ਇੱਧਰ ਦੀ ਆ ਇਹ, ਅਸੀਂ ਇਹ ਨਹੀਂ ਕਹਿਣਾ ਮੈਨੂੰ ਉੱਧਰ ਦੀ ਆਈ, ਇੱਧਰੋਂ ਲਈ ਆ, ਇੱਧਰ ਦੀ ਆ।
ਠੀਕ ਹੈ ਜੀ। ਹਾਂਜੀ।
ਦੁੱਧ ਦਸ ਕਿਲੋ ਹੋਊਗਾ, ਚਵਾ ਪਸਮਾ ਇੱਕ ਨੰਬਰ ਦਾ, ਤਾਜ਼ਾ ਬੱਚਾ ਮਗਰ। ਉਹ ਮਹੀਨੇ ਦਾ ਨਹੀਂ, ਕੋਈ ਵੀਹਾਂ ਦਿਨਾਂ ਦੇ, ਦਸਾਂ ਬਾਰਾਂ ਦਾ ਬੱਚਾ ਵਾ।
ਠੀਕ ਹੈ ਜੀ। ਬੱਚਾ ਮਗਰ ਆ ਕੀ ਗਿਆ
ਤੇ ਥਾਣੇ ਦੇ ਪੰਜ ਛੇ ਜੇ ਤੇ ਸਾਰੇ ਚੱਲਦੇ ਜੇ,
ਛੇ ਨਹੀਂ, ਪੰਜ ਹੀ ਆ, ਪੰਜ ਹੀ ਆ।
ਆ? ਠੀਕ ਹੈ ਜੀ।
ਤੇ ਸਾਰੇ ਚੱਲਦੇ ਜੇ।
ਠੀਕ ਹੈ ਜੀ।
ਓਏ ਦੁੱਧ ਦਾ ਮੁੱਲ ਲੈਣਾ ਵੇ, ਥਣਾ ਦਾ ਮੁੱਲ।
ਤੇ ਜਿੰਨਾ ਕਿ ਇਹਦੇ ਸਾਲ ਦੁੱਧ ਆ ਨਾ, ਓਨਾ ਮੁੱਲ ਨਹੀਂ ਕਰਨਾ।
ਹਾਂਜੀ। ਠੀਕ ਆ। ਕੱਟੀ ਵੀ ਕਟਾ ਜੋ?
ਮਗਰ ਕੱਟਾ ਇਹਦੇ, ਕੱਟੀ ਆ ਭਰਾਵਾ।
ਕੱਟੀ ਜੇ, ਕੱਟੀ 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 ਮਗਰੇ ਦੀ
ਕੱਟੀ ਹੈ, ਠੀਕ ਹੈ, ਕੱਟੀ ਹੈ। ਦੱਸੋ ਰੇਟ।
ਇਹਦਾ ਮੁੱਲ ਉਦਾਂ ਦੇ ਵੱਧ ਕਰੀਦਾ ਵਾ, ਲੱਖੋਂ ਬਾਹਰ ਵੇਚਦੀ ਦੀ ਆ। ਚੱਲ ਥਣ ਨੂੰ ਪੰਜ ਆ, ਥਣ ਘੱਟ ਤੇ ਨਹੀਂ ਵੱਧਦੀ ਆ, ਤਿੰਨ ਥਣੀ ਹੋਏ ਉਹਦਾ ਵੱਡਾ ਹੁੰਦਾ ਵਾ।
ਹਾਂਜੀ। ਆ ਵੱਧਦੀ ਆ। ਹਾਂਜੀ ਹਾਂਜੀ।
ਬਾਕੀ ਦੁੱਧ ਦਸ ਕਿਲੋ ਹੁਣੇ ਦੇ ਦਾਂਗੇ ਪੂਰੇ ਬਿਆਸੀ ਹਜ਼ਾਰ ਦੀ।
ਬਿਆਸੀ ਦੀ।
ਨਾ ਬਿਆਸੀ ਦੀ ਨਾ ਅੱਸੀ ਦੀ, ਨਹੀਂ ਤਾਂ ਲੱਖ ਦੇ ਦੁੱਧ ਦੇ ਹਿਸਾਬ ਨਾਲ ਅਸੀਂ ਵੀ ਤਾਂ ਲੈ ਲਈ, ਅਸਲ ਤੇ ਲੈ ਲਈ ਕੱਲ ਆਪਣੀ ਚੋਣ ਵਾਸਤੇ ਘਰੇ ਹੀ।
ਹਾਂਜੀ ਹਾਂਜੀ।
ਤੇ ਚਲੋ ਵੀਡੀਓ ਪਾਤੀ, ਜੇ ਕੋਈ ਵੀਰ ਭੈਣ ਭਰਾ ਲੈ ਜੂ ਤੇ ਬੜੀ ਚੰਗੀ ਗੱਲ ਆ।
ਠੀਕ ਹੈ ਜੀ। ਹਾਂਜੀ।
ਪੰਜ ਥਣੀ ਲੋਕੀ ਜ਼ਿਆਦਾ ਖੁਸ਼ ਹੋ ਲੈਂਦੇ ਆ।
ਠੀਕ ਹੈ ਜੀ।
ਪੰਜ ਥਣੀ ਨਾ ਬਹੁਤੇ ਭੈਣ ਭਰਾ ਡਿਮਾਂਡ ਦੇ, ਮੈਨੂੰ ਪੰਜ ਥਣੀ ਚਾਹੀਦੀ ਆ।
ਹਾਂਜੀ।
ਇਹ ਕਰਕੇ ਪੰਜ ਥਣੀ ਮੈਂ ਹੀ ਲੈ ਲੈਂਦੇ ਆ, ਹੱਥ ਪਾ ਲਿਆ ਵਾ।
ਠੀਕ ਹੈ ਜੀ।
ਨਾਲੇ ਇਹ ਕਿਹੜਾ ਘੱਟ ਆ, ਵੱਧ ਹੀ ਆ।
ਆਓ ਜੀ।
ਇਹਨੂੰ ਹਾਂ ਨਾ ਆਪਾਂ ਪਝੱਤਰ ਦੇਵਾਂਗੇ, ਹਾਂ ਨਾ ਪਝੱਤਰ ਦੀ।
ਪਝੱਤਰ ਦੀ। ਠੀਕ ਹੈ ਜੀ।
ਬਾਕੀ ਪਹਿਲਾਂ ਝੋਟੀ ਜੇ ਬੜੀ ਚੰਗੀ, ਚੋਣ ਚੋਣ ਬੜੀ ਸਾਫ ਆ।
ਐਨ ਇੱਕ ਦੋ ਵਾਰੀ। ਠੀਕ ਠੀਕ ਹੈ ਜੀ।
ਦੇਖੋ, ਹਾਂ, ਆਹ ਵੇਖੋ ਕੱਟੀ ਕਿਹੜੀ ਚੰਗੀ ਮਗਰ,
ਖੋਲੋ ਅਗਲੀ। ਹਾਂਜੀ
ਚਲੋ
ਲੋਹਾ ਅੰਗਰਾ ਹੱਥ ਦੀ ਝੋਟੀ ਤੇ
ਹਾਂਜੀ। ਠੀਕ ਹੈ ਜੀ।
ਚੱਲ ਪਰਾਂ
ਲੋਹੀ ਮਗਰ ਕੱਟੀ ਆ।
ਠੀਕ ਹੈ ਜੀ।
ਆਪੇ ਲੈ ਜਾਓ ਕਰਮਾਂ ਜਿਹਨੂੰ ਲੋੜ ਹੋਊਗੀ।
ਹਾਂਜੀ, ਤੇ ਦੁੱਧ ਬਾਰਾਂ ਤੇਰਾਂ ਕਿਲੋ ਕਰ ਦਾਂਗੇ, ਦਿਹਾੜੀ ਖਲ ਰਹਿ ਗਈ ਜੀ।
ਠੀਕ ਹੈ ਜੀ।
ਮੈਂ ਜੇ ਇੱਕ ਦੋ ਕੜਕਾ ਬਣਾ ਉਧਰ ਦੀ ਲਿਆਂਦੀ ਹਰਿਆਣੇ ਦੀ, ਪਰ ਜੀ ਨਹੀਂ ਲਾਉਂਦੀ ਮੈਂ ਜੇ
ਬੋਲੋ।
ਉਹ ਠੀਕ ਹੈ, ਕੋਈ ਨਹੀਂ, ਅਗਲੀ ਵੀਡੀਓ 'ਚ ਪਾ ਦਾਂਗੇ।
ਉਹ ਜੇ ਦਿਹਾੜੀ ਨਾ ਪਾ ਦਾਂਗੇ।
ਆਹ ਵੇਖੋ ਝੋਟੀ ਦੂਜੇ ਸੂਏ ਥੋੜੀ ਜਿਹੀ ਲਿੱਸੀ ਆ,
ਠੀਕ ਹੈ ਜੀ। ਦੂਜਾ ਸੂਆ ਆ ਗਿਆ।
ਤੇ ਦੁੱਧ ਤੋਂ ਸਾਰੇ ਬੜੀ ਬੜੀ ਥੁੱਕ ਲਾਉਂਦੀ ਆ ਇਹ।
ਠੀਕ ਹੈ ਜੀ।
ਥਣ ਤੇ ਚੱਡਾ ਚ ਤਾਂ ਮਰੋਟੀ ਲਾਇਆ ਹੁੰਦਾ,
ਠੀਕ ਹੈ। ਦੁੱਧ ਕਿੰਨਾ ਆ ਗਿਆ ਜੋ?
ਜ਼ਿਆਦਾ ਚੰਗੀ ਆ।
ਦੁੱਧ ਵੀਰ ਹੋ ਗਿਆ ਵਾ ਦਸ ਕਿਲੋ ਪੱਕਾ ਵਾ, ਸਿੰਘ ਵੇ ਨਿੱਕਾ।
ਕਿੰਨਾ ਆ ਗਿਆ ਜੀ ਦੁੱਧ? ਠੀਕ ਹੈ ਜੀ।
ਇਹ ਕਾਂ ਤੋਹੋ
ਦਸ ਲੀਟਰ ਦੁੱਧ ਉਹ ਲੀਟਰ ਹੈ, ਲਿੱਸੀ ਆ, ਸਿੰਘ ਨਿੱਕਾ ਹੈ, ਝੋਟੀ ਕੱਦ ਪੱਧਰਾ ਬਹੁਤਾ ਵੱਡਾ ਨਹੀਂ ਤੇ ਨਾ ਛੋਟਾ ਵਾ।
ਹਾਂਜੀ। ਠੀਕ ਹੈ ਜੀ।
ਥੋੜਾ ਬੱਚਾ ਉੱਚਾ ਥੋੜਾ ਨਾ,
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬੱਚਾ ਵਿਖਾਲ ਨਹੀਂ, ਬੱਚਾ ਉੱਚਾ ਵਾ ਤੇ ਚਵਾ ਤੇ ਪਸਮਾ ਅਲੋ ਕਰੋ ਜਦੋਂ ਸਮਰਸੀਬਲ ਮੋਟਰ ਹੁੰਦੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇੰਨਾ ਜ਼ਿਆਦਾ ਚੰਗਾ ਲੱਗਾ।
ਇੰਨਾ ਚੰਗਾ ਜਵਾਕ ਦਾ ਬਹੁਤਾ ਜ਼ਿਆਦਾ ਚੰਗਾ ਵਾ, ਪਰ ਇਹਦਾ
ਕਿਸੇ ਵੀ ਮਹੀਂ ਦਾ ਨਹੀਂ ਮਾੜਾ,
ਠੀਕ ਹੈ ਜੀ।
ਜ਼ਿਆਦਾ ਹੀ ਚੰਗਾ,
ਸਾਰੀਆਂ ਇੱਕ ਦੂਜੇ ਚੜ੍ਹਦੀ ਚੜ੍ਹਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਚੰਗਾ ਜਵਾਬ ਸਮਾਜ ਦਾ।
ਥਣ ਵੇਲਾ ਵਿਰਲਾ ਕਟਾ
ਬੱਚਾ ਕੀ ਮਗਰ ਆ ਗਿਆ?
ਬਹਿ ਜਾਓ, ਹੈਂ, ਬਹਿ ਚਲੇ ਜਾਣਾ, ਬਹਿ ਜਾਓ,
ਕਟਾ। ਕਿਹੜਾ ਕਟਾ ਜੋ?
ਆਹ ਹੀ ਕਟਾ ਇਹਦਾ, ਮੜੀ ਰੋਕ ਲਾ ਕਟਾ,
ਬਹਿ ਜਾਓ।
ਠੀਕ ਹੈ ਜੀ।
ਹੈਂ,
ਰੇਟ?
ਰੋਕ ਲਾ ਮੜੀ। ਆਹ ਹਾਂ ਬੱਚਾ ਜੀ, ਆਹ ਮੁੱਲ ਮੁੱਲ ਦਾ ਜਿੰਨਾ ਮਰਜ਼ੀ ਕੋਈ ਦੇ ਦਾਂਗੇ ਵੀ ਛਿਆਹਠ ਹਜ਼ਾਰ ਦੀ।
ਠੀਕ ਹੈ ਜੀ। ਆ ਬੱਚਾ ਆ ਗਿਆ ਜੋ। ਠੀਕ ਹੈ ਜੀ। ਛਿਆਹਠ ਦੀ।
ਨਾ ਛਿਆਹਠ ਦੀ ਨਾ ਪੈਂਹਠ ਦੀ, ਇਹ ਹਾਂ ਨਾ ਸੱਠ ਹਜ਼ਾਰ ਦੇਣੀ ਪੱਕੀ, ਸੱਠ ਹਜ਼ਾਰ ਦਹੀ ਕੋਲ ਦੁੱਧ ਹੋਊਗਾ।
ਹਾਂਜੀ। ਸੱਠ ਹਜ਼ਾਰ ਦੀ। ਠੀਕ ਹੈ ਜੀ।
ਜਵਾਬ ਸਮਾਲ ਸਭ ਚੰਗੇ ਖਾਣੇ ਵਾਲਾ।
ਆ ਵੀ ਝੋਟੀ ਉਧਰ ਦੀ ਆ,
ਠੀਕ ਹੈ ਜੀ।
ਆਹ ਵੇਖੋ ਝੋਟੀ ਉਧਰ ਆ ਗਈ, ਆਹ
ਆਹ ਹਰਿਆਣੇ ਦੀ ਝੋਟੀ ਆ ਗਈ ਫੇਰ।
ਹਰਿਆਣੇ ਦੀ, ਪਿਓਰ ਹਰਿਆਣਾ ਦੀ, ਦੇਖ ਲਓ ਕੋਈ।
ਬੱਚਾ ਵੀ ਮਗਰ ਜੇ,
ਆ ਵੇਖ ਲਓ, ਆ
ਬਹੁਤ ਜ਼ਿਆਦਾ ਚੰਗੀ, ਇਹ ਗਾੜੀ ਕਰਨੀ ਵੀ ਆ।
ਆਹ ਬੱਚਾ ਮਗਰ।
ਵੇਲੋ ਵੇਲਾ ਉਧਰ ਦੇ ਬੱਚਿਆਂ ਦੇ ਕੱਦ ਵੇਖ ਇੱਧਰ।
ਠੀਕ ਹੈ ਜੀ। ਬੱਚਾ ਮਗਰ ਹਲੋ ਗਾੜੀ ਹੈ।
ਮੈਂ ਨਾ ਬੱਚਾ ਮੈਂ ਮਾਂ ਮਾਂ ਕਿਹੜੀ ਘਾਟਿਆ ਵੇਖ ਕਹਿੰਦੀ ਕਿ ਹੁੰਦੀ ਆ ਕਿ
ਹਾਂਜੀ।
ਆ ਕਿਹੜਾ ਡੈਡ ਹੈ?
ਕਟੀ ਰਹੀ ਆ ਗਿਆ ਬੱਚਾ।
ਜ਼ਿਆਦਾ ਚੰਗੀ ਵੇਖੋ ਝੋਟੀ, ਕੱਦ ਸ਼ਕੀਨੀਆਂ ਹਾਥੀ ਜਿਹੀ ਆ ਗਏ,
ਹਾਂ ਤੇ ਵੇਲਾ ਕੱਟੀ ਬੱਚੀ
ਹਾਂਜੀ।
ਕੱਲਾ ਕੱਲਾ ਥਾਂ ਤੇ ਵਿਰਲਾ ਆਉਂਦਾ ਜਿੱਦਾਂ ਤਾਜ਼ਾ ਬੱਚਾ।
ਉਹਦਾ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੋ?
ਤੁਰੀ ਦਾ ਉਹ ਬੱਚਾ ਵੀਰ ਪਰਲਾ ਤੋਂ ਫੜ।
ਬੱਚਾ ਝੋਟੀ ਦਾ ਬੜਾ ਵਧੀਆ ਲੱਗਾ ਪਲਿਆ ਹੋਇਆ।
ਹਾਂਜੀ।
ਦੁੱਧ ਇਹਦੇ ਕੋਲ ਨੌਂ ਕਿਲੋ ਤੋਂ ਬਾਹਰ ਆ, ਦੁੱਧ ਤਾਂ ਤੇਰਾਂ ਕਿਲੋ ਸੀ ਝੋਟੀ ਵੀ, ਦਸ ਜਾਂ ਬਾਰਾਂ ਤੇਰਾਂ ਕਿਲੋ ਸੀ ਜਿੱਦਣ ਉਧਰੋਂ ਆਂਦੀ ਆ।
ਹਾਂਜੀ। ਠੀਕ ਹੈ।
ਹੁਣ ਨੌਂ ਕਿਲੋ ਦੁੱਧ ਆ।
ਠੀਕ ਹੈ।
ਲਿਆਂਦੇ
ਭਾਈ ਇੱਕ ਦਸ ਦੀ।
ਹਾਂਜੀ।
ਆ ਤੇਰੇ ਤੋਂ ਬਾਹਰ ਇਹਨੇ ਲੱਖ
ਨਹੀਂ, ਉਹ ਦੂਜੇ ਜਾਂਦੇ ਪਰ ਮੈਂ ਖਬਰ ਮੰਗਣ ਡਿਆ, ਉਹ ਤੋਂ ਕੀ ਜਾਂਦੇ ਹੁਣ ਡਿਆ ਮੈਂ ਧਿਆਨ ਉਧਰ।
ਦੁੱਧ ਨੌ ਦਾ ਕੱਦ ਬੜਾ ਵੱਡਾ ਵਾ।
ਹਾਂਜੀ।
ਕਹਿੰਦੀ ਕਿ ਹੁੰਦੀ ਝੋਟੀਆਂ ਕਿ ਇਹਨੂੰ ਕਹਿੰਦੇ ਮੁੱਲ ਨਾ ਜਾਇਜ਼ ਹੀ ਕਰ ਦੇਣਾ, ਸਿਰਫ ਉਹ ਟਿਕਟਾਂ ਵਾਲਾ ਹੀ
ਨਹੀਂ ਆ ਲੱਗੀ
ਜਾਇਜ਼ ਹੀ ਕਰ ਦਿਓ ਜਿਹੜੇ ਵੀ।
ਜਾਇਜ਼।
ਮਗਰੋਂ ਹਾਲ ਝੋਟੀ ਮਗਰੋਂ ਪਿੱਛੋਂ ਹਾਲ ਨਾਲ ਕੰਮ ਵਾਲੀ ਕੈਮਰਾ ਮਰਦੇ ਮਗਰੋਂ ਉਹ ਕੋਈ ਗੱਲ ਨਹੀਂ ਬੰਦਾ।
ਵੇ ਇਧਰ ਵੇ, ਚੱਡਾ ਕਡਾ ਚੌਰਸ, ਥਾਂ ਥੂਣ ਬਹੁਤ ਚੰਗਾ, ਪਸਮਾ ਪਸਮੂ ਕੋਈ ਨੀ ਲੱਗਾ। ਬਾਕੀ ਇਹਦਾ ਮੁੱਲ ਤੇ ਉਹਦਾ ਝੋਟੀ ਦੇ ਜਿੰਨਿਆਂ ਰੁਪਈਆਂ
ਕੱਟੀ ਆ ਦੋ ਲੱਖ ਦੀ, ਜੇ ਨਾੜੂ ਦੇ ਬੱਚਾ ਹੋਵੇ ਤਾਂ ਦੋ ਲੱਖ ਦੀ ਆਈ, ਦੋ ਢਾਈ ਜਿਹੜਾ ਸਮਾਂ ਵਾ।
ਹਾਂਜੀ। ਹਾਂਜੀ।
ਮਾੜੇ ਬੰਦੇ ਕੋ ਮਹੀਂ ਲਈ ਨਹੀਂ ਆਂਦੀ ਐਡੀ।
ਹੁਣ ਦੋ ਨਹੀਂ ਢਾਈ ਨਹੀਂ, ਇਹ ਕੋਈ ਸਾਡੇ ਵਰਗਾ ਭੈਣ ਭਰਾ ਇਹ ਉੱਚਾ ਬੱਚਾ ਵਾ ਲੈ ਕੇ ਤੇ ਗਾਂਹ ਮਹੀਂ ਰਕਮ ਦੀ ਬਣਾ ਲੂਗਾ ਅਗਲੇ
ਗਾਂ ਅਗਲੇ ਸੂਏ ਨੂੰ ਬਣ ਜੂਗੀ।
ਹੁਣ ਵੀਰ ਮੁੱਲ ਨਾ ਕਰ ਜਾ ਉਹਦਾ ਜਿੰਨਾ ਮਰਜੀ, ਮਾੜੇ ਬੰਦੇ ਕੋ ਹਾਰੀ ਸਾਰੀ ਕੋਈ ਐਡੀ ਮਹੀਂ ਲਈ ਨਹੀਂ ਜਾਂਦੀ।
ਸੋ।
ਚਲੋ ਉਹਦਾ ਤਗੜੇ ਸਾਰੇ ਹਟਦੇ, ਇਹ ਨਹੀਂ ਗੱਲ ਦੇ, ਪਰ ਇਹ ਆ ਵੀ ਮਹੀਂ ਬਹੁਤ ਤਗੜੀਆਂ।
ਹਾਂਜੀ ਹਾਂਜੀ। ਹਾਂਜੀ।
ਬਾਕੀ ਮੁੱਲ ਇਹਦਾ ਹੁਣ ਜਿੰਨਾ ਮਰਜੀ ਕਰੀਏ, ਪਚਾਨਵੇਂ ਦੇ ਦਾਂਗੇ।
ਹਾਂਜੀ। ਪਚਾਨਵੇਂ ਹਜ਼ਾਰ ਦੀ।
ਨਾ ਇਹ ਪਚਾਨਵੇਂ ਦੀ ਤੇ ਨਾ ਇਹ ਨੱਬੇ ਦੀ, ਇਹ ਪਚਾਸੀ ਹਜ਼ਾਰ ਦੀ ਹਾਂ ਨਹੀਂ ਦੇਣੀ ਹੈ ਪੱਕੀ।
ਹਾਂਜੀ। ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ। ਦੇਖੋ ਕੱਡੀ ਮਹੀਂ ਗੱਡੀ ਇੰਨੀ ਦੀ,
ਇਹ ਵੀਰ ਮੈਂ ਨਹੀਂ ਬੋਲਦਾ ਹੋਰ ਮੈਂ ਝੋਟੀ ਬਹੁਤ ਲਈ ਉਹ
ਠੀਕ ਹੈ ਜੀ।
ਪਚਾਸੀ ਹਜ਼ਾਰ ਦੀ ਹਾਂ ਨਾ ਦੇਵਾਂਗੇ ਪੱਕੀ। ਇੱਕ ਆ ਵਿਆਹ ਆਪਣੇ ਕੋਲ ਹਾਲ ਦੋ ਆ ਵੀ,
ਇੱਕ ਝੋਟੀ ਹੈਗੀ ਵਾਲੀ, ਉਹ ਖਾ ਲੈ ਪਹਿਲਾਂ।
ਆਹ ਹਾਲ ਦੋ ਆ ਵੀ।
ਆ ਵੀ ਜਿਹੜਾ ਅਗਲਾ ਨਹੀਂ ਨਹੀਂ ਵੇਖੀ ਕਿਤੇ
ਇਹ
ਹੈਂ
ਬਣਦੀ ਗੱਲ।
ਆ ਵੇ ਝੋਟੀ ਪਹਿਲਾ ਸੂਆ, ਵੇਖ ਕਿਦਾਂ
ਗਾਲ ਤੋਂ ਝੋਟੀ ਆ ਵੀ। ਪਹਿਲੇ ਸੋ ਝੋਟੀ ਵੇਖੋ, ਜਿੰਨੀ ਉੱਤੋਂ ਨਹੀਂ ਥੱਲੇ ਵੇਖੋ।
ਖੋਲੋ ਜੀ।
ਕੋਈ ਭਾਰ ਭੂਰ ਦੀ ਗਰੰਟੀ ਉਠਾਣਾ ਦੀ ਗਰੰਟੀ ਹੋਊਗੀ ਦੀ। ਸਿੰਘ ਮਾਰ
ਚੰਗਾ ਸਾਹਿਬ,
ਚੰਗਾ ਜੀ।
ਹੁਣ ਮੈਂ ਇਹ ਕਰਨਾ ਹੋਣੀਆਂ ਲੋਕਾਂ ਵੱਡੀਆਂ
ਸਵੇਰੇ
ਵੇ ਝੋਟੀ ਥੱਲਾ ਵਿਖਾ ਲੈ ਕਲੀਅਰ।
ਕੋਈ ਭਾਅ ਦੀ ਆ ਗਈ, ਉੱਚੀਆਂ ਮੁੱਲ ਦੀਆਂ ਨੇ।
ਆਓ ਇੱਕ ਮਹੀਂ ਹੁਣ ਆਈ ਜੀ, ਚੌਦਾਂ ਕਿਲੋ ਦੁੱਧ ਲਿਆ ਕਰਾਈ ਚੋ ਕੇ ਹੋਣਾ ਪਈ।
ਆ ਮਈਆਂ ਉੱਥੇ ਹੈਗੀ, ਵੇਖ ਲਓ
ਆਓ ਝੋਟੀ ਜੀ
ਆ ਮਈ ਆ ਗਈ ਕੋਈ
ਪਹਿਲਾ ਸੂਆ ਆ ਗਿਆ ਇਹ?
ਚੌਦਾਂ ਕਿਲੋ ਦੁੱਧ
ਵੀਰ, ਪਹਿਲਾ ਸੂਆ ਪਰ ਕੱਟੀ ਜਗਾੜ ਵੇਖ ਲਾ।
ਆ ਕੱਟੀ
ਮੁੱਲ ਦਾ ਛੋਟਾ ਨੇ, ਸਾਰੀਆਂ ਗਰਮੀਆਂ ਦੁੱਧ ਦੇਣੀਆਂ,
ਜ਼ਿਆਦਾ ਚੰਗੀ ਹੈ, ਥੱਲੋਂ ਬੜੀਆਂ ਸਫਾਈਆਂ ਵਾ।
ਆ ਬੱਚਾ
ਸਾਰੀਆਂ ਗਰਮੀਆਂ। ਸਿਰਫ ਸਿੰਘ ਮਾਸਾ ਵੀਡੀਓ ਦਾ ਜ਼ਿਆਦਾ ਵੱਡਾ ਜਾਪਣਾ ਜੇ,
ਹਾਂ ਹਾਂ ਹਾਂ, ਬੱਚਾ ਇਹ ਬੱਚਾ
ਹੂੰ।
ਪਰ ਸਿੰਘ ਏਡਾ ਵੱਡਾ ਨਹੀਂ, ਵੀਡੀਓ ਥੋੜਾ ਜ਼ਿਆਦਾ ਵੱਡਾ ਜਾਪਣਾ ਜੇ। ਪਰ
ਬਾਕੀ ਰਾਜੀ ਹੈ, ਪਿੱਠ ਪੁੜਾ ਬੜਾ ਵਾ ਤੇ ਥੱਲਿਓਂ ਬੜੀ ਸਾਫ਼ ਦੇਣ ਜੇ ਕੱਢ ਜਾਣਾ ਹਫਤਾ ਕਹਿੰਦੇ
ਅਜੇ ਟਾਈਮ ਲੈ ਜੂ। ਹਾਂਜੀ।
ਪਰ ਥੱਲੇ ਬੜਾ ਖਲਾਰਾ ਪਾਇਆ ਜੇ।
ਇਹ ਤੀਜਾ ਸੂਆ।
ਵੀਰ ਜੀ। ਦੂਜਾ ਸੂਏ ਜੀ
ਦੇ ਦੇ ਤੇ ਦੱਸੋ ਰੇਟ ਫਿਰ।
ਰੇਟ ਇਹਦਾ ਮੁੱਲ ਦਾ ਤਾਂ ਅਸੀਂ ਵੀ ਜੇ ਬਾਹਰ ਦੇ ਹਿਸਾਬ ਨਾਲ ਕਰੀਏ ਨਾ, ਤਾਜੀ ਸੋਹਣੀ ਸਾਰੀਆਂ ਗਰਮੀ ਨਾੜੂ ਤੇ ਬੱਚਾ ਤੋਂ ਸਾਰੀਆਂ ਮਈਆਂ ਚੰਗੀ ਆ। ਤੋਕੜਾਂ ਤਾਕੜਾਂ ਤੋਂ, ਕਿਉਂਕਿ ਤੋਕੜਾਂ ਤੇ ਭੱਜਣੀਆਂ ਗਾੜੀਆਂ ਮੱਛੀ ਮਛਰਣਾ।
ਹਾਂਜੀ।
ਇਹਨੇ ਉਹਨਾਂ ਦਿਨਾਂ ਦੀ ਕਾਂਟ ਕੱਢਣੀ ਜਿਨ੍ਹਾਂ ਦਿਨਾਂ ਦੀ ਚੰਗੀ ਭਲੀ ਮਹੀਂ ਨਿਕਲਦੀ।
ਹਾਂਜੀ, ਦੱਸੋ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਆਵੇ ਬਣਾਉਣਾ, ਇਹਦਾ ਮੁੱਲ ਮੁੱਲ ਇਹਦਾ ਤਾਂ ਕਰਦੇ ਅਸੀਂ ਪਚਾਸੀ ਵੀ, ਅੱਸੀ ਵੀ, ਪਰ ਇਹ ਪਝੱਤਰ ਦੀ ਮੈਂ ਦੇਣੀ ਆ।
ਹਾਂਜੀ। ਪਝੱਤਰ ਦੀ।
ਚਲੋ ਹਾਂ ਨਾ ਸੱਤਰ ਦੇ ਦਾਂਗੇ।
ਸੱਤਰ ਦੀ।
ਹਾਂ ਨਾ ਪੱਕੀ ਸੱਤਰ ਦੀ, ਇਹਨੂੰ ਘੱਟ ਦੇਣੀ।
ਠੀਕ ਹੈ।
ਸੱਤਰ ਦਾਂਗੇ, ਹਾਂ ਨਾ ਪੱਕੀ ਜਿਹੜੀ ਇਹਨੂੰ ਘੱਟ ਸੱਤਰ ਦਾਂਗੇ।
ਠੀਕ ਹੈ ਜੀ, ਆਇਓ ਗਾਈ ਵਿਖਾ ਦੀ।
ਹਾਂ, ਆਹ ਖਾ ਲਓ।
ਹਾਂ, ਦੂਜੇ ਸੂਏ ਵੈ ਢੁੱਕੀ ਆ ਤੇ
ਗਾਂ ਵੀ ਜਿਹੜੀ ਪੱਕੀ ਆ, ਹਾਂ ਨਾ ਵੈੜ ਤੀਹ ਬੱਤੀ ਦੀ ਦੇਣੀ ਆ।
ਵਿਖਾ ਦੇ।
ਹਾਂ ਨਾ ਬੱਤੀ ਦੀ ਦੇਣੀ ਗਾਂ ਪੱਕੀ, ਬੱਤੀ ਦੀ ਹਾਂ ਪੱਕੀ।
ਬੱਤੀ ਹਜ਼ਾਰ ਦੀ। ਹਾਂ ਨਾ ਜੀ। ਇਹ ਸੂਆ ਕਿੰਨਾ ਆ ਗਿਆ?
ਹਾਂ, ਲੱਗ ਦੂ ਅਗਲਾ।
ਵਾਹ ਪਸਮਾ ਇੱਕ ਨੰਬਰ ਦਾ ਮੋਟੀ ਧਾਰ
ਦੂਜਾ ਸੂਆ ਵੈੜ ਵੀਰੇ
ਠੀਕ ਹੈ ਜੀ।
ਚੋਦੀ ਨਹੀਂ ਗੱਲ ਸੁਣੇ।
ਲਾ ਕਰ ਦੋ ਕੋਈ ਨਹੀਂ।
ਦੱਸਦਾ ਮੁੱਲ, ਬਾਕੀ ਉਹਨੇ ਦੇਣੀ।
ਠੀਕ ਹੈ ਜੀ, ਬੱਤੀ ਹਜ਼ਾਰ ਦੀ।
ਬੱਤੀ ਦੀ ਹਾਂ ਨਾ ਪੱਕੀ ਦੇਣੀ ਹੈ।
ਠੀਕ ਹੈ ਜੀ, ਤੇ ਦੱਸ ਦਿਓ ਐਡਰੈਸ।
ਦਿਨ ਦੋ ਚਾਰ ਖਾਦੀ ਸੀ, ਠੰਡੀ ਬੜੀ ਆ, ਪਹਿਲਾਂ ਇਦਾਂ ਬਹਿ ਜਾ ਭਾਵੇਂ ਹਿਲਦੀ ਨਹੀਂ।
ਠੀਕ ਹੈ ਜੀ।
ਬਹੁਤ ਜ਼ਿਆਦਾ ਠੰਡੀ ਜਾਂਦਾ ਜੇ ਭਾਵੇਂ ਲਿਬੜ ਚੁਬੜੀ ਦਵਾਈ ਧੂੜੀ ਦੇ ਵੀ ਤਾਂ ਕਰਕੇ ਆਪਾਂ ਡਈ ਆ।
ਬਾਕੀ ਪਿੰਡ ਤੋਂ
ਹਾਂਜੀ।
ਤੇਰੇ ਸ਼ੈਂਪੂ ਸ਼ੈਂਪੂ ਮਾਰਾਂਗੇ।
ਠੰਡੀ ਠੰਡੀ ਬੜੀ ਆ।
ਠੰਡੀ ਬੜੀ ਵੇਖੋ, ਪੈਰ ਨਹੀਂ ਪੜਦੀ ਕਿਤੇ।
ਠੀਕ ਹੈ ਜੀ।
ਬੱਚੀ ਦੁੱਧ। ਪਿੰਡ ਆਪਣਾ ਬੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਛੋਟੀ ਬੰਗਾਲੀ ਆ, ਇੱਕ ਵੱਡੀ ਲਾਗੇ ਆ, ਲਾਗੋ ਲਾ ਦੋਵਾਂ ਭੰਗਾਲੀਆਂ ਵਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨੰਬਰ ਆਪਣਾ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਇਹੋ ਦੋਵੇਂ ਨੰਬਰ ਆ।
ਹਾਂਜੀ। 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 ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।